ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ ਕਰਨਲ ਪੁਸ਼ਪਿੰਦਰ ਬਾਠ ਦੀ ਕੁੱਟਮਾਰ ਮਾਮਲੇ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਕਰਨਲ ਪੁਸ਼ਪਿੰਦਰ ਬਾਠ ਦੀ ਕੁੱਟਮਾਰ ਮਾਮਲੇ ਦੇ ਵਿੱਚ ਨਿੱਤ ਨਵਾਂ ਮੋੜ ਆ ਰਿਹਾ ਤੇ ਇਸ ਮਾਮਲੇ ਦੇ ਵਿੱਚ ਇੱਕ ਪਾਸੇ ਚੰਡੀਗੜ੍ਹ ਦੀ ਪੁਲਿਸ ਜੋ ਸਿੱਟ ਬਣਾਈ ਗਈ ਆ ਟੀਮ, ਉਹ ਇਨਵੈਸਟੀਗੇਸ਼ਨ ਕਰ ਰਹੀ ਆ, ਪਰ ਦੂਜੇ ਪਾਸੇ ਸਸਪੈਂਡ ਇੰਸਪੈਕਟਰ ਰੌਣੀ ਦੀਆਂ ਮੁਸ਼ਕਿਲਾਂ ਦਿਨ ਬ ਦਿਨ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ। ਤਾਂ ਹਾਈ ਕੋਰਟ ਦਾ ਰੁਖ ਇਖਤਿਆਰ ਕੀਤਾ ਗਿਆ ਸੀ ਰੌਣੀ ਸਿੰਘ ਦੇ ਵੱਲੋਂ, ਪਰ ਰੌਣੀ ਨੂੰ ਹਾਈ ਕੋਰਟ ਤੋਂ ਵੀ ਕੋਈ ਰਾਹਤ ਨਹੀਂ ਮਿਲੀ। ਤਾਂ ਰੌਣੀ ਸਿੰਘ ਦੀ ਜ਼ਮਾਨਤ ਅਰਜ਼ੀ ਤੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਹੋ ਚੁੱਕਿਆ। ਸਰਕਾਰ ਨੂੰ 9 ਮਈ ਤੱਕ ਜਵਾਬ ਦਾਇਰ ਕਰਨ ਦੇ ਹੁਕਮ ਦੇ ਦਿੱਤੇ ਨੇ। ਹੁਣ ਅਗਲੀ ਜਿਹੜੀ ਸੁਣਵਾਈ ਆ ਸ਼ੁੱਕਰਵਾਰ ਯਾਨੀ 9 ਮਈ ਨੂੰ ਹੋਵੇਗੀ। ਤਾਂ ਇੰਸਪੈਕਟਰ ਰੌਣੀ ਸਿੰਘ ਨੂੰ ਪਹਿਲਾਂ ਹੇਠਲੀ ਅਦਾਲਤ ਤੋਂ ਕੋਈ ਰਾਹਤ ਨਹੀਂ ਮਿਲੀ, ਫਿਰ ਹੁਣ ਹਾਈ ਕੋਰਟ ਦਾ ਰੁਖ ਇਖਤਿਆਰ ਕੀਤਾ ਤਾਂ ਹਾਈ ਕੋਰਟ ਤੋਂ ਵੀ ਕੋਈ ਰਾਹਤ ਨਹੀਂ ਮਿਲੀ। ਤਾਂ 9 ਮਈ ਨੂੰ ਹੁਣ ਜਿਹੜੇ 9 ਮਈ ਨੂੰ ਜਿਹੜਾ ਹੁਣ ਅਗਲੀ ਸੁਣਵਾਈ ਕੀਤੀ ਜਾਣੀ ਆ। ਇੰਸਪੈਕਟਰ ਰੌਣੀ ਲਗਾਤਾਰ ਕਸੂਤੇ ਘਿਰਦੇ ਜਾ ਰਹੇ ਨੇ। ਤਾਂ ਇਸ ਦੇ ਨਾਲ ਹੀ ਦੱਸ ਦਈਏ ਕਿ ਪੂਰਾ ਮਾਮਲਾ ਕੀ ਆ, ਆਖਰ ਰੌਣੀ ਨੂੰ ਕਿਉਂ ਹਾਈ ਕੋਰਟ ਦਾ ਰੁਖ ਇਖਤਿਆਰ ਕਰਨਾ ਪਿਆ। ਪਟਿਆਲਾ ਦੇ ਵਿੱਚ ਦਰਅਸਲ 13 ਤੇ 14 ਤਰੀਕ ਦੀ ਰਾਤ ਨੂੰ, 13 ਤੇ 14 ਤਰੀਕ ਦੀ ਰਾਤ ਨੂੰ ਉਸ ਵੇਲੇ ਹੋਲੀ ਤੋਂ ਇੱਕ ਦਿਨ ਪਹਿਲਾਂ ਪਟਿਆਲਾ ਦੇ ਵਿੱਚ ਕਰਨਲ ਪੁਸ਼ਪਿੰਦਰ ਬਾਠ ਤੇ ਉਸ ਦਾ ਬੇਟਾ ਜਿਹੜਾ ਪਹੁੰਚਦਾ ਆ, ਕਰਨਲ ਪੁਸ਼ਪਿੰਦਰ ਬਾਠ ਦਾ ਬੇਟਾ ਤੇ ਉਸਦੇ ਕਰਨਲ ਪੁਸ਼ਪਿੰਦਰ ਬਾਠ ਤੇ ਉਸ ਦਾ ਬੇਟਾ ਪਟਿਆਲਾ ਦੇ ਵਿੱਚ ਹੁੰਦੇ ਨੇ। ਤਾਂ ਉਸ ਵੇਲੇ ਰਜਿੰਦਰਾ ਹਸਪਤਾਲ ਦੇ ਬਾਹਰ ਇੱਕ ਢਾਬੇ ਦੇ ਉੱਤੇ ਰੁਕਦੇ ਨੇ। ਤਾਂ ਉਸ ਤੋਂ ਬਾਅਦ ਉੱਥੇ ਪੁਲਿਸ ਆਉਂਦੀ ਆ, ਪੁਲਿਸ ਦੇ ਮੁਲਾਜ਼ਮ ਆਉਂਦੇ ਨੇ। ਪੁਲਿਸ ਮੁਲਾਜ਼ਮ ਜਿਹੜੇ ਨੇ ਉਹ 4 SHO ਹੁੰਦੇ ਨੇ ਤੇ ਨਾਲ ਉਹਨਾਂ ਦੇ ਸਾਥੀ ਹੁੰਦੇ ਨੇ। 4 SHO ਕਿਹੜੇ ਹੁੰਦੇ ਨੇ? SHO Shaminder, SHO Harry Boparai, SHO Rauni Singh ਤੇ SHO Dhillon, Harjinder Dhillon. 4 SHO ਹੁੰਦੇ ਨੇ। ਬਹਿਸਬਾਜ਼ੀ ਹੋ ਜਾਂਦੀ ਆ, ਕਹਿੰਦੇ ਪਾਰਕਿੰਗ ਨੂੰ ਲੈ ਕੇ ਹੁੰਦੀ ਆ ਕਰਨਲ ਪੁਸ਼ਪਿੰਦਰ ਬਾਠ ਦੇ ਨਾਲ। ਤਾਂ ਉਸ ਤੋਂ ਬਾਅਦ ਬਹਿਸਬਾਜ਼ੀ ਜਿਹੜੀ ਆ ਹੱਥੋਂ ਪਾਈ ਤੱਕ ਪਹੁੰਚ ਜਾਂਦੀ ਆ। ਤਾਂ ਹੱਥੋਂ ਪਾਈ ਇੰਨੀ ਜ਼ਿਆਦਾ ਵੱਧ ਜਾਂਦੀ ਆ ਕਿ ਜਿਹੜੇ ਪੁਸ਼ਪਿੰਦਰ ਨੇ, ਕਰਨਲ ਪੁਸ਼ਪਿੰਦਰ ਬਾਠ, ਉਹਨਾਂ ਦੇ ਕਾਫੀ ਸੱਟਾਂ ਲੱਗਦੀਆਂ, ਉਸਦੇ ਬੇਟੇ ਦੇ ਵੀ ਸੱਟਾਂ ਲੱਗਦੀਆਂ ਨੇ। ਜਿਸ ਤੋਂ ਬਾਅਦ ਮਾਮਲਾ ਦਰਜ ਕਰਵਾਉਣ ਦੀ ਗੱਲ ਕੀਤੀ ਜਾਂਦੀ ਆ, ਸੀਸੀਟੀਵੀ ਵੀਡੀਓ ਵੀ ਸਾਹਮਣੇ ਆ ਜਾਂਦੀ ਆ, ਪਰ ਮਾਮਲਾ ਅਣਪਛਾਤਿਆਂ ਤੇ ਦਰਜ ਕਰ ਲਿੱਤਾ ਜਾਂਦਾ। ਤਾਂ ਫਿਰ ਪ੍ਰੈਸ਼ਰ ਬਣਦਾ, ਧਰਨਾ ਲੱਗਦਾ ਪਟਿਆਲਾ ਦੇ ਵਿੱਚ। ਕਰਨਲ ਪੁਸ਼ਪਿੰਦਰ ਬਾਠ ਦੀ ਪਤਨੀ ਧਰਨਾ ਲਾ ਕੇ ਬੈਠ ਜਾਂਦੀ ਹੈ ਸਾਬਕਾ ਸੈਨਿਕਾਂ ਦੇ ਨਾਲ। ਤਾਂ ਫਿਰ ਇਹਨਾਂ ਚਾਰਾਂ ਦੇ ਖਿਲਾਫ ਕਾਰਵਾਈ ਕੀਤੀ ਜਾਂਦੀ ਆ, ਇਹਨਾਂ ਨੂੰ ਸਸਪੈਂਡ ਵੀ ਕਰ ਦਿੱਤਾ ਜਾਂਦਾ, ਬਾਈ ਨੇਮ ਪਰਚਾ ਵੀ ਦਰਜ ਕਰ ਦਿੱਤਾ ਜਾਂਦਾ। ਤਾਂ ਹੁਣ ਇੰਸਪੈਕਟਰ ਰੌਣੀ ਦੇ ਵੱਲੋਂ ਲਗਾਤਾਰ ਆਪਣੀ ਜ਼ਮਾਨਤ ਦੇ ਲਈ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਅਗਾਊ ਜ਼ਮਾਨਤ ਅਰਜ਼ੀ ਜਿਹੜੀ ਪਾਈ ਜਾ ਰਹੀ ਆ ਕਿ ਕੋਈ ਰਾਹਤ ਮਿਲੇ, ਪਰ ਕੋਈ ਰਾਹਤ ਨਹੀਂ ਮਿਲ ਰਹੀ। ਹਾਲਾਂਕਿ ਕਰਨਲ ਪੁਸ਼ਪਿੰਦਰ ਬਾਠ ਦੀ ਪਤਨੀ ਦੀ ਇਹ ਮੰਗ ਹੈ ਕਿ ਇਹਨਾਂ ਚਾਰੋਂ ਅਧਿਕਾਰੀਆਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਭੇਜਿਆ ਜਾਵੇ ਤੇ ਨਾਲ ਹੀ ਐਸਐਸਪੀ ਨਾਨਕ ਸਿੰਘ ਦੀ ਬਦਲੀ ਕੀਤੀ ਜਾਵੇ। ਪਰ ਐਸਐਸਪੀ ਨਾਨਕ ਸਿੰਘ ਦੀ ਬਦਲੀ ਨਹੀਂ ਹੋਈ, ਬਲਕਿ ਉਹਨਾਂ ਦੀ ਪ੍ਰਮੋਸ਼ਨ ਜ਼ਰੂਰ ਹੋਈ ਆ। ਐਸਐਸਪੀ ਨਾਨਕ ਸਿੰਘ ਡੀਆਈਜੀ ਪਟਿਆਲਾ ਰੇਂਜ ਜਿਹੜੇ ਬਣ ਚੁੱਕੇ ਨੇ। ਤੇ ਹੁਣ ਕਰਨਲ ਪੁਸ਼ਪਿੰਦਰ ਬਾਠ ਦੀ ਪਤਨੀ ਜਿਹੜੀ ਆ ਉਹ ਹਾਈ ਕੋਰਟ ਦੇ ਵਿੱਚ ਪਹੁੰਚ ਚੁੱਕੀ ਸੀ। ਹਾਈ ਕੋਰਟ ਦੇ ਵੱਲੋਂ ਇੰਸਪੈਕਟਰ ਰੌਣੀ ਨੂੰ ਕੋਈ ਹਾਈ ਕੋਰਟ ਤੋਂ ਰਾਹਤ ਨਹੀਂ ਮਿਲ ਰਹੀ, ਤਾਂ ਦੂਜੇ ਪਾਸੇ ਕਰਨਲ ਪੁਸ਼ਪਿੰਦਰ ਬਾਠ ਦੇ ਪਤਨੀ ਹਾਈ ਕੋਰਟ ਦਾ ਰੁਖ ਇਖਤਿਆਰ ਕਰ ਚੁੱਕੇ ਨੇ। ਉਹਨਾਂ ਨੂੰ ਜ਼ਰੂਰ ਸੰਤੁਸ਼ਟੀ ਮਿਲੀ ਆ, ਕਿਉਂਕਿ ਹਾਈ ਕੋਰਟ ਦੇ ਵੱਲੋਂ ਇੱਕ ਸਿੱਟ ਬਣਾ ਦਿੱਤੀ ਗਈ ਆ ਜਿਸ ਦੇ ਵਿੱਚ ਚੰਡੀਗੜ੍ਹ ਦੀ ਹੀ ਪੁਲਿਸ ਹੋਵੇਗੀ, ਪੰਜਾਬ ਪੁਲਿਸ ਦਾ ਕੋਈ ਅਧਿਕਾਰੀ ਨਹੀਂ ਹੋਵੇਗਾ। ਤਾਂ ਉਸ ਨੂੰ ਸਮਾਂ ਦੇ ਦਿੱਤਾ 4 ਮਹੀਨਿਆਂ ਦੇ ਵਿੱਚ ਜਾਂਚ ਮੁਕੰਮਲ ਕੀਤੀ ਜਾਵੇ। ਤਾਂ 4 ਮਹੀਨਿਆਂ ਦੇ ਵਿੱਚ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਦੋਂ ਹੁੰਦਾ, ਦੇਖਣ ਵਾਲੀ ਗੱਲ।